Guys, good morning. चाय पी ली आपने?
ਗੁਰਲੀਨ ਪੁੱਛਦੇ ਕਿ ਤੁਸੀਂ ਚਾਹ ਪੀ ਲਈ? ਗੁਰਲੀਨ ਨੇ ਤਾਂ ਪੀ ਲਈ, ਹਨਾ? ਬੱਚੇ ਜਿਹੜੇ ਵੱਡੇ ਬੱਚੇ ਆ, ਜਿਹੜੇ ਬੜੇ ਮੇਰੇ ਭਤੀਜੇ, ਉਹ ਤਾਂ ਹਲੇ ਸੁੱਤੇ ਪਏ ਆ। ਅਸੀਂ ਲੇਡੀਜ਼ ਡਿਪਾਰਟਮੈਂਟ ਸਾਰਾ ਉੱਠਿਆ ਹੋਇਆ, ਸਾਨੂੰ ਨਹੀਂ ਟਿਕਾਈ ਹੈਗੀ, ਅਸੀਂ ਤਾਂ ਉੱਠ ਜਾਂਦੇ ਆ। ਸੋ ਹੁਣ ਕੀ ਕਰਨਾ ਫਿਰ?
ਹੁਣ ਅਸੀਂ आपको दिखाएंगे हम पूरा दिन क्या करते हैं।
हाँ, पंजाबी नहीं बोलनी आती। ये कह रही है, हम आपको दिखाएंगे कि हम पूरा दिन क्या करेंगे। <laughs> ਲਾਈਫ ਮਤਲਬ ਕਿ ਕਹਿਣ ਦਾ ਮਤਲਬ ਵਲੌਗ ਹੈ, ਲਾਈਫ ਸਟਾਈਲ ਦੇਖਣਾ ਹੁੰਦਾ। ਵਲੌਗ 'ਚ ਲਾਈਫ ਸਟਾਈਲ ਹੀ ਹੁੰਦਾ ਬੰਦੇ ਦਾ ਵੀ ਕਿੱਦਾਂ ਕੋਈ ਰਹਿੰਦਾ ਹੈ ਨਾ। ਚਲੋ, ਬੱਚੇ ਉੱਠਦੇ, ਉਹਨਾਂ ਨਾਲ ਵੀ ਵਲੌਗ ਬਣਾਉਂਦੇ ਆ। ਫਿਲਹਾਲ ਆਪਾਂ ਸਭ ਤੋਂ ਪੀਂਦੇ ਆ ਪਹਿਲਾਂ ਕਾਫੀ, ਤਾਂ ਹੀ ਅੱਖਾਂ ਜੀਆਂ ਖੁੱਲਣਗੀਆਂ, ਹਨਾ? ਫਿਰ ਹਲੇ ਤਾਂ ਵੈਸੇ ਹੀ ਮੇਰਾ ਬਲੱਡ ਲੈ ਗਿਆ, ਦੇਖੋ, ਇਹਨੂੰ ਡਸਟਬਿਨ ਚ ਪਾ ਕੇ ਆਈਏ।
ਉਹ ਤੁਸੀਂ ਕੀ ਬਣਾ ਰਹੇ ਹੋ?
ਇੱਕ ਤਾਂ ਕਿੰਨੀ ਪਿਆਰੀ ਲੱਗਦੀ ਹੈ ਬੂਆ ਬੋਲਦੀ ਹੈ ਨਾ। ਬੇਟਾ, ਮੈਂ ਕੌਫੀ ਬਣਾ ਰਹੀ ਹਾਂ ਆਪਣੇ ਲਈ।
अब ये क्या डाल रहे हो?
ਇਹ ਮੈਂ ਸ਼ੂਗਰ ਡਾਲ ਰਹੀ ਹਾਂ।
ਓਕੇ।
ਮੈਨੂੰ ਸ਼ੂਗਰ ਜ਼ਿਆਦਾ ਲੈਣੀ ਦੱਸਿਆ ਹੋਇਆ, ਕਿਉਂਕਿ ਸ਼ੂਗਰ ਵੀ ਘਟ ਜਾਂਦਾ ਹੈ ਤੇ ਕਹਿੰਦੇ ਤਬੀਅਤ ਥੋੜਾ ਠੀਕ ਨਹੀਂ ਰਹਿੰਦਾ। ਇਹਨੇ ਮੇਰੀ ਪੂਰੀ ਸ਼ੂਟਿੰਗ ਕਰਨੀ ਹੈ। ठीक है। नहीं, मैंने मिल्क निकाल लिया।
ਕੇ?
ਦੁੱਧ ਨਿਕਾਲ ਲਿਆ, ਦੁੱਧ। ਇਹ ਅਸੀਂ ਨਾ ਪਾਊਚੇ ਰੱਖਦੇ ਹਾਂ, ਕਿਉਂਕਿ ਨਾ ਜੋ ਆਪਾਂ ਦੂਸਰੀ ਡੱਬੀ ਲੈ ਕੇ ਨਹੀਂ ਆਉਂਦੇ, ਉਹ ਜੰਮ ਜਾਂਦੀ ਹੈ ਤੇ ਉਹਦਾ ਹਿਸਾਬ ਕਿਤਾਬ ਜਿਹਾ ਰਹਿੰਦਾ। ਕੌਫੀ ਵੀ ਪਤਲੀ ਪੀਣੀ ਪੈਂਦੀ ਹੈ, ਕੀ ਕਰੀਏ। ਬੰਦ ਕਰ। ये लो भैया। नहीं, मैं तो नहीं लेनी। कितने, 30 रुपए की? ਕੀ ਲਿਆ ਮੈਂ? ਹਾਂ?
ਭਿੰਡੀਆਂ।
ਭਿੰਡੀਆਂ। ਬੱਚੇ ਭਿੰਡੀਆਂ ਖੁਸ਼ ਹੋ ਕੇ ਖਾਂਦੇ ਨੇ। ਦੇਖੋ ਗਾਇਸ, ਸਾਡੇ ਤੋਂ ਦਰਵਾਜ਼ੇ ਮੂਹਰੇ ਸਬਜ਼ੀ ਆ ਜਾਂਦੀ, ਸਾਨੂੰ ਤਾਂ ਬਾਹਰ ਵੀ ਨਹੀਂ ਜਾਣਾ ਪੈਂਦਾ, ਹੈ ਨਾ?
ਲਓ ਜੀ ਗਾਇਸ, ਦੋਸਤੋ, ਕਾਫੀ ਆਪਣੀ ਹੋ ਗਈ done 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 done. Coffee ਪੀ ਲਈ। ਕਾਫੀ ਥੋੜਾ ਲੇਟ ਪੀਤੀ ਹੈ ਕਿਉਂਕਿ ਬਲੱਡ ਸੈਂਪਲ ਜੋ ਲੈਣ ਆਣਾ ਸੀ ਨਾ, ਉਸ ਕਰਕੇ ਉਹਦੇ ਵੇਟ ਕਰਦੇ ਸੀ, ਨਹੀਂ ਮੈਂ ਜਲਦੀ ਪੀ ਲੈਂਦੀ ਹਾਂ। ਤੁਹਾਨੂੰ ਗੁੱਡ ਮਾਰਨਿੰਗ ਕਰਕੇ ਰੋਜ਼ ਆਪਾਂ ਕਾਫੀ ਓ ਪੀਂਦੇ, ਹੋਰ ਕੀ ਕਰਨਾ। ਗੁਰਲੀਨ ਦਾ ਨਾ ਸਿਰ ਬਾਹ ਹੋ ਰਿਹਾ ਤਾਂ ਆਪਾਂ ਪੁੱਛਦੇ ਆ ਉਹਨੂੰ, ਹਨਾ, ਗੁੱਤ ਹੋ ਗਈ ਉਹਦੀ, ਫਟਾਫਟ ਚੱਲਦੇ ਉਹਦੇ। ਰੋਜ਼ ਦੀ ਤਰ੍ਹਾਂ ਉਹੀ ਆਪਾਂ ਕੁਕਿੰਗ ਕਰਨੀ ਆ, ਫਿਰ ਵੋਟਾਂ ਵੀ ਪਾਉਣ ਜਾਣਾ ਹੈ। ਦੇਖਦੀ ਆ ਮੈਂ ਵੋਟ ਕਿਹਨੂੰ ਪਾਉਣੀ ਹੈ। ਇਹ ਮੇਰੇ ਹਸਬੰਡ ਜੀ ਦੇ ਨਾਲ ਮੇਰੀ ਫੋਟੋ ਹੈਗੀ ਆ 2012 ਦੀ, 2012 ਦੀ। ਉਦੋਂ ਮੈਂ ਨਾ ਪਹਿਲੀ ਵਾਰ ਹੇਅਰ ਕਲਰ ਕਰਾਈ ਸੀ, ਉਦੋਂ ਬਰਗੰਡੀ ਜਿਹਾ ਕਲਰ ਕਰਤਾ ਸੀ ਮਰ ਜਾਣਿਆਂ ਨੇ। ਮੈਂ ਜਦੋਂ ਕਿਹਾ ਸੀ ਵੀ ਗੋਲਡਨ ਕਰਨਾ, ਕਿਉਂਕਿ ਸਾਲ ਬਾਅਦ ਮੈਂ ਗੋਲਡਨ ਹੇਅਰ ਕਲਰ ਕਰਨੀ ਆ। ਇਹ ਮੈਂ ਜਿਹੜੇ ਚਿੱਟੇ ਵਾਲ ਆ, ਇਹ ਮੈਂ ਰੱਖਣੇ ਆ, ਕਿਉਂਕਿ ਕਿਉਂ ਰੱਖਣੇ ਆ ਮੈਂ ਬਾਅਦ ਚ ਦੱਸੂਗੀ, ਹਲੇ ਨਹੀਂ ਮੈਂ ਦੱਸਦੀ।
ਉਹ ਤੁਸੀਂ ਕੀ ਕਰ ਰਹੇ ਆ?
ਅੱਜ ਤੋਂ ਮੈਨੂੰ ਗੁਰਲੀਨ ਦੀ ਹੈਲਪ ਮਿਲ ਰਹੀ ਆ, ਹਨਾ। ਮੈਂ ਇਹ ਆਲੂ ਛਿਲ ਰਹੀ ਆ।
ਓਕੇ।
ਬਾਣ ਵਾਲਾ ਮੰਜਾ ਹੋਵੇ, ਮੱਕੀ ਦੀ ਰੋਟੀ ਨਾ ਹੋਵੇ ਗਰਮੀਆਂ 'ਚ। ਦੋਸਤੋ, ਪਹਿਲਾਂ ਪਤਾ ਕੀ ਹੁੰਦਾ ਸੀ, ਦੂਸਰੇ ਬਾਣ ਵਾਲੇ ਮੰਜੇ ਹੁੰਦੇ ਸੀ, ਜਿਸ ਤਰ੍ਹਾਂ ਕਿ ਗੁਰਲੀਨ ਨੂੰ ਨਹੀਂ ਪਤਾ ਹੈਗਾ, ਹਨਾ ਗੁਰਲੀਨ? ਹੁਣ ਇਹ ਪਲਾਸਟਿਕ ਵਾਲਾ ਬਾਣ ਆ ਗਿਆ। ਪਹਿਲਾਂ ਗੁਰਲੀਨ ਪਤਾ ਕੀ ਕਰਦੇ ਹੁੰਦੇ ਸੀ? ਹਾਂਜੀ, YouTube family, ਤੁਹਾਨੂੰ ਵੀ ਦੱਸਦੀ ਆ, ਕਈਆਂ ਨੂੰ ਤਾਂ ਪਤਾ ਹੋਊਗਾ ਪਰ ਨਿਊ ਜਨਰੇਸ਼ਨ ਨੂੰ ਬਿਲਕੁਲ ਨਹੀਂ ਪਤਾ ਹੋਊਗਾ। ਪਹਿਲਾਂ ਜੁਆਇੰਟ ਫੈਮਲੀਆਂ ਹੁੰਦੀਆਂ ਸੀ ਤੇ ਜ਼ਿਆਦਾ ਜ਼ਿਆਦਾ ਸਾਰੀ ਚੀਜ਼ ਜ਼ਿਆਦਾ ਜ਼ਿਆਦਾ ਬਣਦੀ ਸੀ। ਪਹਿਲਾਂ ਆਲੂ ਲੈ ਕੇ ਪਤਾ ਕੀ ਕਰਦੇ ਸੀ ਗੁਰਲੀਨ? ਐਦਾਂ ਕਰਕੇ ਨਾ, ਐਦਾਂ ਕਰਕੇ, ਐਦਾਂ ਐਵੇਂ ਐਵੇਂ ਕਰੋੜ ਲੈਂਦੇ ਸੀ ਮੰਜੇ ਤੇ ਹੀ, ਚਾਕੂ ਦੀ ਜ਼ਰੂਰਤ ਨਹੀਂ ਪੈਂਦੀ ਸੀ, ਪਤਾ ਤੈਨੂੰ? ਐਵੇਂ ਹੀ ਐਦਾਂ ਕਰਕੇ। ਪਰ ਹੁਣ ਆਪਾਂ ਏਦਾਂ ਏਦਾਂ ਕਰਕੇ ਨਹੀਂ ਕਰਾਂਗੇ ਕਿਉਂਕਿ ਆਪਣਾ ਮੰਜਾ ਥੋੜਾ ਖਰਾਬ ਹੋ ਚੁੱਕਾ। ਤੋ ਮੈਨੂੰ ਵੈਸੇ ਵੀ ਮੈਂ ਮੰਜੇ ਤੇ ਬੈਠੀ ਆ, ਵੈਸੇ ਵੀ ਹੈ ਨਾ, ਮੈਨੂੰ ਚੁੱਭ ਰਿਹਾ ਹੈ। ਮੈਂ ਸੋਚਦੀ ਸੀ ਕਿ ਮੈਂ ਇਹਦੇ ਪਰ ਕੁਝ ਵਿਛਾ ਲਵਾਂ, ਗੱਦਾ ਵਿਛਾਇਆ ਹੋਇਆ ਸੀ, ਅਸੀਂ ਚੱਕਤਾ, ਠੀਕ ਆ। ਤੋ ਮੈਂ ਹੁਣ ਇੱਥੇ ਕੋਈ ਗੱਦਾ ਵਿਛਾ ਕੇ ਰੱਖੂੰਗੀ ਕਿਉਂਕਿ ਮੇਰੇ ਤੋਂ ਬੈਠਿਆ ਨਹੀਂ ਜਾਂਦਾ ਹੈਗਾ ਇਦਾਂ। ਹੁਣ ਮੈਨੂੰ ਨਾ ਮਤਲਬ ਮੇਰੇ ਪੈਰ 'ਚ ਨਾ ਇੱਥੇ ਬਾਣ ਜਿਹਾ ਬਹੁਤ ਚੁੱਭ ਰਿਹਾ, ਠੀਕ ਆ। ਤੋ ਦੋਸਤੋ, ਅੱਜ ਆਪਾਂ ਇਹ ਬੱਚੇ ਨਾ ਜਿਹੜੇ ਹੁੰਦੇ ਆ, ਇਹ ਆਲੂ ਖਾ ਕੇ ਬਹੁਤ ਖੁਸ਼ ਹੁੰਦੇ ਆ, ਇਹਨਾਂ ਨੂੰ ਹੋਰ ਕੁਝ ਨਹੀਂ ਚੰਗਾ ਲੱਗਦਾ ਹੈਗਾ।
तो आज वो क्या बना रही है?
ਜਿਹੜੇ ਉਹ ਫਰੈਂਚ ਫਰਾਈਆਂ ਜਿਹੀਆਂ ਨਹੀਂ ਹੁੰਦੀਆਂ, ਕੀ ਕਹਿੰਦੇ ਉਹਨੂੰ?
French fries.
ਹਾਂ, ਮੈਂ ਇਹਨਾਂ ਨੂੰ ਅੱਜ ਉਹ ਬਣਾ ਕੇ ਦੇਣਾ ਹੈ। ਤੋ ਕੁਕਿੰਗ ਤੋਂ ਆਲਮੋਸਟ ਮੈਂ ਹੀ ਕਰਦੀ ਹੁੰਦੀ ਹਾਂ, ਮੈਨੂੰ ਵਧੀਆ ਲੱਗਦੀ ਹੈ ਕੁਕਿੰਗ ਕਰਨੀ, ਠੀਕ ਹੈ ਜੀ। ਉਹ ਆਪਾਂ ਤੁਹਾਨੂੰ ਉਹ ਬਣਾ ਕੇ ਤੁਹਾਨੂੰ ਦੱਸਾਂਗੇ, ਹਨਾ।
ਹਾਂਜੀ।
ਹਲੇ ਮਾਰਨਿੰਗ ਦਾ ਹੀ ਟਾਈਮ ਆ। ਬ੍ਰੇਕਫਾਸਟ ਅਸੀਂ ਕਰ ਲਿਆ ਸਾਰਿਆਂ ਨੇ, ਜੋ ਅਸੀਂ ਜਲਦੀ ਉੱਠਣੇ ਵਾਲੇ ਸਾਰੇ ਉਹਨਾਂ ਨੇ ਕਰ ਲਿਆ। ਜਿਹੜੇ ਹੁਣ ਬੱਚੇ ਮੁੰਡੇ ਆ, ਉਹਨਾਂ ਨੂੰ ਅਸੀਂ ਉਠਾਇਆ ਨਹੀਂ ਹੈਗਾ ਵੀ ਚਲੋ ਕੋਈ ਨਹੀਂ, ਬੱਚਿਆਂ ਨੂੰ ਛੁੱਟੀਆਂ ਹੋਈਆਂ ਵੀ ਐ, ਆਪਾਂ ਨਹੀਂ ਉਠਾਉਂਦੇ। ਛੁੱਟੀਆਂ ਇਸੀ ਲਈ ਹੁੰਦੀਆਂ ਵੀ ਚਲੋ ਬੱਚਿਆਂ ਨੂੰ ਰੈਸਟ ਮਿਲ ਜਵੇ, ਕਿਉਂਕਿ ਜਦੋਂ ਸਕੂਲ ਜਾਣਾ ਹੁੰਦਾ ਤਕਰੀਬਨ ਫਿਰ 5-6 ਵਜੇ ਉੱਠਣਾ ਹੀ ਹੁੰਦਾ ਹੈ ਨਾ। ਬੱਚੇ ਛੁੱਟੀਆਂ ਇੰਜੋਏ ਕਰ ਲੈਣ, ਕੋਈ ਨਹੀਂ। ਬ੍ਰੇਕਫਾਸਟ ਦਾ ਟਾਈਮ ਤਾਂ ਉਹਨਾਂ ਦਾ ਰਹਿਣਾ ਨਹੀਂ, ਲੰਚ ਬਰੰਚ ਇਕੱਠਾ ਹੀ ਹੋਊਗਾ ਜੀ। ਠੀਕ ਹੈ ਜੀ, ਓਕੇ। ਹਾਂਜੀ, ਦੇਖੋ ਜੀ, ਮੈਂ ਸਾਰੇ ਆਹ ਆਲੂ ਸਾਰੇ ਮੈਂ ਛਿੱਲ ਲਏ ਆ ਤੇ ਇਹਨਾਂ ਨੂੰ ਆਪਾਂ ਕਟਿੰਗ ਕਰਾਂਗੇ। ਇਹ ਹਟਦੀ ਨਹੀਂ, ਇਹ ਵੀ ਪੰਗੇ ਲੈਂਦੀ ਆ। ਤੂੰ ਹੱਥ ਨਾ ਵਢਾ ਲਈ, ਰਹਿਣ ਦੇ, ਤੂੰ ਰਹਿਣ ਦੇ। ਵੈਸੇ ਮੈਂ ਇਹਨੂੰ ਹੱਥ ਵਢਾਣੇ ਵਾਲਾ, ਇਹਨੇ ਨਾ ਹਰੇਕ ਕੰਮ 'ਚ ਇਹਨੇ ਪੰਗੇ ਲੈਣੇ ਹੀ ਲੈਣੇ ਆ। ਵੈਸੇ ਨਾ ਇਹਨੇ ਸਵੇਰੇ ਬੈੱਡ ਸ਼ੀਟ ਬਹੁਤ ਸੋਹਣੀ ਵਿਛਾਈ ਸੀ, ਹਨਾ। ਕੰਮ ਤਾਂ ਇਹ ਬਹੁਤ ਸੋਹਣੀ ਕਰ ਲੈਂਦੀ ਆ। ਕੀ ਕੀ ਕੰਮ ਕਰ ਲੈਂਦੀ ਆ ਸਾਰਾ ਦਿਨ? ਇਹਨੂੰ ਕੰਮ ਕਰਨ ਦਾ ਬਹੁਤ ਇੰਟਰਸਟ ਹੈ ਦੋਸਤੋ, ਕੁੜੀਆਂ ਨੂੰ ਹੋਣਾ ਵੀ ਚਾਹੀਦਾ ਹੈ। ਮੈਂ ਸਵੇਰੇ ਇਹਨੂੰ ਬੈੱਡ ਸ਼ੀਟ ਵਿਛਾਣੇ ਨੂੰ ਕਿਹਾ ਸੀ, ਪਰ ਇਹਨੇ ਬਹੁਤ ਵਧੀਆ ਬੈੱਡ ਸ਼ੀਟ ਬਣਾਈ। ਨਹੀਂ ਇੰਨੀ ਕਿ ਬੱਚੇ ਨੂੰ ਬੈੱਡ ਸ਼ੀਟ ਚੱਦਰ ਵਿਛਾਣੇ ਦਾ ਨਾਮ ਨਿਸ਼ਾਨ ਨਹੀਂ ਹੁੰਦਾ। ਆਪਾਂ ਇਹਦੀ ਬੈੱਡ ਸ਼ੀਟ ਵਿਛਾਈ ਹੋਈ ਤੁਹਾਨੂੰ ਦਿਖਾਵਾਂਗੇ, ਹਨਾ। ਕਿਹਨੇ ਸਿਖਾਈ ਸੀ ਤੈਨੂੰ? ਲੈ ਮਾਸੀ, ਮਤਲਬ ਕਿ ਜਿਹੜੀ ਮਾਸੀ ਆ ਉਹ ਮੇਰੀ ਭਾਬੀ ਆ, ਹੈ ਮੇਰੀ ਭਾਬੀ ਆ, ਇਹਦੀ ਮਾਸੀ ਆ। ਨਿਆਣੇ ਰਿਸ਼ਤੇ ਚ ਉਲਝ ਜਿਹੇ ਜਾਂਦੇ ਆ। ਓਕੇ ਜੀ। ਹੈਲੋ ਗਾਇਸ, ਕੁਕਿੰਗ ਤਾਂ ਆਪਣੀ ਹੋ ਗਈ, ਹੋ ਗਏ ਪਸੀਨਾ ਪਸੀਨਾ, ਨਾਲੇ ਥੋੜਾ ਹਵਾ ਲੈ ਲਈ, ਨਾਲੇ ਥੋੜੇ ਕੱਪੜੇ ਤਹਿ ਮਾਰ ਲਈਏ। ਇਹ ਹੈਲਪ ਕਰਦੀ ਆ ਹਰੇਕ ਕੰਮ 'ਚ। ਸੋ ਇਹ ਆਪਣੇ ਕੋਮਲ ਦੇ ਕੱਪੜੇ ਤੇ ਇਹ ਆਪਾਂ ਪ੍ਰੈਸ ਕਰਨੇ ਆ। ਪ੍ਰੈਸ ਕਰਨੇ ਵਾਲੇ ਆਪਾਂ ਇੱਕ ਸਾਈਡ 'ਚ ਰੱਖ ਲਾਂਗੇ। ਉਹ ਵੀ ਬੜਾ ਪ੍ਰੈਸ ਕਰਨੇ ਵਾਲਾ, ਪ੍ਰੈਸ ਕਰਨੇ, ਪ੍ਰੈਸ ਵਾਲੇ ਟੇਬਲ ਤੇ ਆਪਾਂ ਨੇ ਇੱਥੇ ਰੱਖ ਦੇਣਾ। ਤੇ ਇਹ ਸਾਰੇ ਤੈਅ ਕਰ ਦੇਣੇ। ਚਲੋ ਤੇ ਗੁਰਲੀਨ ਨੇ ਤੈਅ ਕਰ ਦੇਣੇ ਨੇ। ਇਹ ਕੋਮਲ ਦਾ ਵੀ ਇਹ ਮੇਰੇ ਆ। ਇਹ ਤਾਂ ਪ੍ਰੈਸ ਵਾਲੇ ਨਾਈਟ ਦੇ ਇਹ ਲਾ ਦੇ ਬੇਟਾ, ਤੈਅ ਕਰ ਦੇ। ਮੈਂ ਆਪਣੇ ਲੈ ਲੈਂਦੀ ਆ ਸਾਰੇ ਵੀਰੇ ਦੇ ਸਾਰੇ ਸਾਰੇ ਤੈਅ ਮਾਰ। ਗੁੱਡ ਗੁੱਡ ਬੇਬੀ ਐ।
ਬੜਾ ਇੰਟਰਸਟ ਹੈ ਕੁੜੀ ਨੂੰ ਕੰਮ 'ਚ, ਕੰਮ ਦੇ ਹੀ ਭਾਗ ਨੇ ਹਨਾ, ਕੰਮ ਕਰਦੀ ਸੋਹਣੀ ਲੱਗਦੀ ਹੈ। ਇਹਨੂੰ ਵੀ ਤੈਅ ਮਾਰਨੀ, ਠੀਕ ਹੈ, ਇਹ ਵੀ ਤੈਅ ਮਾਰਨੀ ਤੇ ਸੌਕਸ ਮੈਂ ਮਾਰ ਦੂੰਗੀ। ਇਹ ਆਪਾਂ ਸੌਕਸ ਕੋਮਲ ਦੇ ਸਾਂਭ ਦਿੰਦੇ। ਕੱਪੜੇ ਵੀ ਸਾਰੇ ਕੋਮਲ ਦੇ ਸਾਂਭ ਲੈਂਦੇ ਪਹਿਲਾਂ, ਠੀਕ ਹੈ। ਲਿਆਓ ਮੈਂ ਤੇਰੀ ਹੈਲਪ ਕਰਾਵਾਂ ਫਟਾਫਟ। ਇਹਨੂੰ ਜ਼ਿਆਦਾ ਰੀਝ ਨਹੀਂ ਲਾਣੀ ਆਪਾਂ ਨੇ, ਕਿਉਂਕਿ ਇਹ ਨਾਈਟ ਟੀ-ਸ਼ਰਟ ਆ, ਠੀਕ ਆ, ਓਕੇ। ਜਿਹੜੇ ਪ੍ਰੈਸ ਕਰਨੇ ਵਾਲੇ ਆ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੈਂਗਰ 'ਚ ਪਾ ਕੇ ਟੰਗ ਦਿੰਦੇ ਹੁੰਦੇ ਆ। ਇਹ ਤਾਂ ਉਹਦੇ ਬੈਡਮਿੰਟਨ ਖੇਲਦੇ ਆ ਨਾ, ਬੈਡਮਿੰਟਨ ਖੇਲਣੇ ਵਾਲੇ ਕੱਪੜੇ, ਠੀਕ ਹੈ, ਓਕੇ। ਲੈ।
ਗੁੱਡ ਡਨ ਹੋ ਗਏ। ਬਸ ਹੁਣ ਕੱਪੜੇ ਸੁੱਕ ਗਏ। ਬਸ ਹੁਣ ਗਿੱਲੀ ਨਾ ਜਾ। ਹੁਣ ਨਾ ਬਸ ਆਪਣੇ ਕੱਪੜੇ ਸੁੱਕਣੇ ਪਾਣੇ ਮੈਂ, ਜਿਹੜੇ ਮਸ਼ੀਨ 'ਚ ਧੋਤੇ ਹੋਏ ਉਹ ਬਾਹਰ ਪਾਣੇ ਆ। ਫਿਰ ਆਪਾਂ ਰੈਡੀ ਹੋ ਜਾਈਏ। ਗੁਰਨੀਤ ਤਾਂ ਰੈਡੀ ਹੋ ਗਈ ਹੁਣ, ਮੈਂ ਵੀ ਥੋੜਾ ਰੈਡੀ ਹੋ ਜਾਵਾਂ, ਫਿਰ ਆਪਾਂ ਚੱਲਦੇ ਹਾਂ, ਠੀਕ ਆ। ਮੈਨੂੰ ਦੁਪੱਟਾ ਵੀ ਮੇਰਾ ਚਾਹੀਦਾ ਸੀ।
हेलो गाइस, तो अब हम जा रहे हैं स्कूटर लेने।
ਜ਼ਿਆਦਾ ਟਾਈਟ ਕਰ ਲਓ ਥੋੜੀ ਜਿਹੀ।
वो फोन उरे ना छੱਡ ਕੇ ਜਾਣਾ ਹੈ,
ਗੱਡੀ ਤਾਂ ਅਸੀਂ ਲੈ ਜਾਂਦੇ ਹਾਂ, ਪਰ ਸਾਡਾ ਦਿਲ ਨਹੀਂ ਕਰ ਰਿਹਾ ਚਲਾਣੇ ਦਾ।
ਪਰ ਚਲਾਣੀ ਨਹੀਂ।
ਨੇੜੇ ਆ ਕੇ ਦੱਸਦੀ ਹਾਂ। ਗੱਡੀ ਤਾਂ ਅਸੀਂ ਲੈ ਜਾਂਦੇ, ਪਰ ਸਾਡਾ ਦਿਲ ਨਹੀਂ ਕਰ ਰਿਹਾ ਚਲਾਣੇ ਦਾ। ਮਤਲਬ ਕਹਿਣ ਦਾ ਮਤਲਬ ਨਾਚ ਨਾ ਜਾਣੇ ਆਂਗਣ ਟੇਢਾ, ਸਮਝ ਗਏ ਹੋਣੇ ਤੁਸੀਂ, ਠੀਕ ਹੈ। ਤੋ ਮੇਰਾ ਦੁਪੱਟਾ ਕਿੱਥੇ? ਮੈਂ ਦੁਪੱਟਾ ਹੁਣ ਮੈਨੂੰ ਇੰਨੀ ਧੁੱਪ 'ਚ
ਮਾਸੀ, ਉਹ ਕਾਲਾ ਜਿਹਾ ਦੁਪੱਟਾ ਦਾ
ਦੁਪੱਟਾ ਹੈਗਾ ਕਿੱਥੇ ਮੇਰਾ ਦਿਖਦਾ ਸਾਹਮਣੇ?
ਉਹ ਜਿਹੜਾ ਮੈਂ ਕੁਰਸੀ ਤੇ।
ਚਲ ਜਿਹੜਾ ਮੈਂ ਧੋਤਾ ਉਹ ਲੈ ਲੈਂਦੀ ਹਾਂ, ਹਨਾ। ਮਿਲ ਗਿਆ ਕੁਰਸੀ?
ਮਿਲ ਗਿਆ ਮਾਸੀ,
ਮਾਸੀ ਜੀ ਕਹੀਦਾ ਬੇਟਾ।
ਮਿਲ ਗਿਆ ਤੈਨੂੰ।
ਨਹੀਂ, ਮਾਸੀ ਜੀ ਕਹੀਦਾ ਹੁੰਦਾ। ਮਾਸੀ ਕਿਆ ਹੁੰਦਾ? ਮਿਲਿਆ ਨਹੀਂ? ਚਲ ਕੋਈ ਨਹੀਂ, ਮੈਂ ਬੰਨ ਦਾਂਗੀ। ਅੱਛਾ ਵੀ ਫੜ, ਮਾਸੀ ਜੀ ਕਹਿਣਾ ਅੱਗੇ ਤੋਂ, ਠੀਕ ਆ। ਲੋ ਜੀ ਗਾਇਜ਼, ਬਹੁਤ गर्मी है, बहुत ज़्यादा गर्मी है।
तेरे को बहुत अच्छा लगा।
तो हम ਪਹਿਲਾਂ ਐਦਾਂ ਕਰ ਲਾਂਗੇ। ਪਹਿਲਾਂ ਮੈਨੂੰ ਦੁਪੱਟਾ ਵੀ ਨਹੀਂ ਬੰਨਣਾ ਆਉਂਦਾ ਸੀ, ਪਤਾ। ਗੇਟ ਤਾਂ ਖੋਲਿਆ, ਛੋਟਾ ਮੋਟਾ ਕੰਮ ਗੁਰਲੀਨ ਕਰ ਦਿੰਦੀ ਆ। ਚਲੋ ਸੋਹਣਾ ਟਾਈਮ ਸਪੈਂਡ ਹੋ ਰਿਹਾ। ਪਹਿਲਾਂ ਆਪਾਂ ਨੇ ਜਾਣਾ ਡਾਕਟਰ ਪਾਸ, ਠੀਕ ਹੈ ਗਾਇਸ। ਫਿਰ ਆਪਾਂ ਵੋਟ ਪਾਣ ਵੀ ਜਾਣਾ, ਆਪਾਂ ਤੁਹਾਨੂੰ ਦਿਖਾਵਾਂਗੇ।
ਨਾ ਪੁੱਤ,
ਬਸ ਉਹ ਰਹਿਣ ਦੇ, ਇੱਕ ਹੀ ਖੋਲ,
ਏਦਾਂ ਕਰਕੇ ਏਦਾਂ ਉੱਪਰ ਚੱਕ, ਆ ਚੱਕ, ਕੱਢ ਕੇ ਬਾਹਰ, ਹਾਂ ਬਾਹਰ ਕੱਢ, ਉੱਪਰ ਚੱਕ।
ਇੱਕ ਹੀ ਖੋਲ, ਇੱਧਰਲੀ ਸਾਈਡ ਵਾਲਾ, ਦੂਸਰਾ ਨਹੀਂ ਜ਼ਰੂਰਤ ਹੈਗੀ। ਹਾਏ ਹਾਏ, ਗਰਮੀ ਬਹੁਤ ਹੈ।
ਹਾਂ, ਖੋਲ ਖੋਲ। ਬਸ ਠੀਕ ਹੈ, ਬੋਲ।
ਚਾਬੀ ਦੇ ਦੇ ਫਟਾਫਟ।
लोग तो
अरे कोई बात नहीं, बाय गाइस। एक मिनट आजा बेटा।
पूरी हीरोइन बन के जाऊंगी बुआ।
ਆ ਦੇਖੋ ਕਿਆ ਕਰਦੀ ਹੈ, ਕਿਆ ਕਰ ਰਹੀ ਹੈ? ਕਹਿ ਰਹੀ ਬੂਆ ਪੂਰੀ ਹੀਰੋਇਨ ਬਣ ਕੇ ਜਾਊਗੀ। ਨਾ ਨਾ, ਹੀਰੋਇਨ ਨਹੀਂ ਅਸੀਂ ਬਣਨਾ। तो अपन ने अपना पूरा कवर ਕਰ ਲਿਆ ਕਿਉਂਕਿ ਧੁੱਪ ਗਾਇਸ ਬਹੁਤ ਜ਼ਿਆਦਾ ਪੈ ਰਹੀ ਹੈ।
मैंने कैप डाल ली।
ਹਾਂ, ਇਹਨੇ ਆਪਣੀ ਇਹਦੀ ਮਤਲਬ ਲੱਗੀ ਇਹ ਇਹਦੀ ਜਿਹੜੇ ਵਾਲ ਜੇ ਇਹਦੀ ਜਿਹੜੀ ਬ੍ਰੇਨ ਜਿਆਦਾ ਭੱਖੇ ਨੇ, ਇਸ ਕਰਕੇ ਇਹਨੂੰ ਆਪਾਂ ਟੋਪੀ ਪਾ ਦੀ ਕਿਉਂਕਿ ਕਵਰ ਤਾਂ ਹੋਣੀ ਨਹੀਂ। ਠੀਕ ਹੈ, ਓਕੇ ਬਾਈ, ਆਗੇ ਮਿਲਦੇ। ਹਸਪੀਟਲ 'ਚ ਬੈਠੇ ਆ ਸਾਰੇ, ਰਾਜੀ ਗਏ। ਹਾਏ ਥੱਕ ਗਏ, ਵਾਲ ਵੀ ਭਿੱਜ ਗਏ ਸਾਰੇ, ਇੰਨੀ ਗਰਮੀ, ਤੋਬਾ ਤੋਬਾ, ਓਏ ਹੋਏ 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 ਹੋਏ।
गाइस, तो हम पहले हॉस्पिटल में गए, अस्पताल, फिर ਅਸੀਂ ਗਏ ਸਬਜ਼ੀ ਲੈਣ, ਫਿਰ ਸਬਜ਼ੀ ਜਾ ਕੇ ਫਰੂਟ ਲਏ, ਫਿਰ ਅਸੀਂ ਘਰ ਆ ਕੇ ਥੱਕ ਗਏ, ਫਿਰ ਅਸੀਂ ਨੇ ਵੋਟ ਡਾਲੀ। ਬੁਆ ਹੁਣ ਪਤਾ ਨਹੀਂ ਕਿਹਨੂੰ ਵੋਟ ਡਾਲ ਕੇ ਆਈ ਹੈ, बताओ बुआ।
ਨਹੀਂ ਨਹੀਂ, ਇਹ ਗੱਲ ਨਹੀਂ ਆਪਾਂ ਨੇ ਦੱਸਣੀ ਹੈਗੀ ਵੋਟ ਕਿਹਨੂੰ। ਇੱਕ ਵੋਟ ਹੀ ਤਾਂ ਹੈ ਆਪਣਾ ਹੱਕ ਜੋ ਅਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਆ। ਕਿਉਂ ਦੱਸੀਏ ਅਸੀਂ ਕਿਹਨੂੰ ਵੋਟ ਪਾਈ ਆ, ਹਨਾ? ਪਰ ਜਿਹਨੂੰ ਵੀ ਵੋਟ ਪਾਈ ਆ, ਵਾਹਿਗੁਰੂ ਅੱਗੇ ਅਰਦਾਸ ਕਰਕੇ ਪਾਈ ਆ ਕਿ ਜਿੱਤਣਾ ਉਹਨੇ ਹੀ ਆ। ਔਰ ਜ਼ਾਹਿਰ ਸੀ ਬਾਤ ਹੈ, ਤੁਹਾਨੂੰ ਪਤਾ ਹੀ ਹੈ ਕਿ ਅਸੀਂ ਕਿਹਨੂੰ ਵੋਟ ਪਾ ਸਕਦੇ ਹਾਂ, ਹਨਾ? ਗੈਸ ਕਰਿਓ। ਥੱਕ ਬਹੁਤ ਗਏ ਆਪਾਂ, ਹਨਾ? ਹੁਣ ਨਾ ਸਾਡੀ ਇੰਨੀ ਮਤਲਬ ਬੁਰੀ ਹਾਲਤ ਹੋਈ ਵੀ ਹੈ ਨਾ, ਓ ਮਾਈ ਗੋਡ, ਇੰਨੀ ਗਰਮੀ ਆ ਨਾ। ਹੁਣ ਨਾ ਥੋੜੇ ਜਿਹੇ ਵਾਲ ਵੀ ਸਾਰੇ ਭਿੱਜ ਗਏ, ਇੰਨੀ ਗਰਮੀ, ਇੰਨੀ ਗਰਮੀ, ਤੋਬਾ ਤੋਬਾ। ਉਹ ਨਿਆਣੇ ਕਿੱਥੇ ਆ ਸਾਰੇ? ਪਤਾ ਨਹੀਂ ਕਿੱਥੇ ਆ ਸਾਰੇ, ਕਿਉਂਕਿ ਮੈਂ ਪਹਿਲਾਂ ਕਿੰਨੀ ਦੇਰ ਹੋ ਗਈ ਨਾ ਮੈਨੂੰ ਗਈ ਨੂੰ। ਇੱਧਰ ਆ, ਗੱਲ ਸੁਣ। ਦੋਸਤੋ, ਇੱਕ ਮੇਰਾ ਜਿਹੜਾ ਵੱਡਾ ਭਤੀਜਾ ਹੈ ਨਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦੀ। ਮੈਨੂੰ ਪਿੱਲੋ ਲਿਆ ਕੇ ਦੇ, ਮੈਨੂੰ ਤਾਂ ਸਿਰ ਨੀਚੇ ਨੂੰ ਜਾ ਰਿਹਾ ਪੂਰਾ, ਠੀਕ ਤਰ੍ਹਾਂ ਬਣ ਨਹੀਂ ਰਹੀ, ਮੈਨੂੰ ਐਂ ਲੱਗਦਾ ਮੈਂ ਗਿਰੀ ਪਈ ਹੁੰਦੀ ਹਾਂ। ਮੈਨੂੰ ਸਿਰਹਾਣੇ ਮੈਨੂੰ ਜ਼ਰੂਰੀ ਚਾਹੀਦੇ ਹੁੰਦੇ ਨਾ। ਇੱਥੇ ਪੈ ਚੱਲ ਤੂੰ ਵੀ ਅੱਗੇ।
ये तो आपको दिखाएंगे।
ਹੈਲੋ ਗਾਇਸ। Hello guys. ਹਾਂ, ਨੀਚੇ ਬੈਠ, ਗੱਲ ਸੁਣ। ਇਹ ਬੜੀ ਸ਼ਰਾਰਤੀ ਹੈ। ਇੱਧਰ ਆ, ਇੱਧਰ ਤਾਂ ਆ, ਮਾੜਾ ਜਿਹਾ ਗੱਲ ਤਾਂ ਸੁਣ, ਇੱਧਰ ਆ, ਨੀਚੇ ਬੈਠ। ਦੇਖੋ ਜੀ, ਦਮਨ ਉੱਠ ਖੜਿਆ ਹੈ ਤੇ ਪਟਕਾ ਇਹਨੇ ਹਲੇ ਬੰਨਿਆ ਨਹੀਂ। ਦੇਖੋ ਹੱਥ 'ਚ ਫੋਨ ਦਾ ਚਾਰਜਰ। ਅਸੀਂ ਜਲਦੀ ਤਾਂ ਨਹੀਂ ਉਠਾਉਂਦੇ ਵੀ ਚਲੋ ਕੋਈ ਨਹੀਂ, ਬੱਚੇ ਇੰਜੋਏ ਕਰ ਲੈਣ। ਤੇ ਦੂਸਰਾ ਭਤੀਜਾ ਮੇਰਾ ਨਾ ਉਹ ਬਾਹਰ ਖੜਿਆ ਦੇਖਦਾ ਹੈ। ਉਹ ਪਤਾ ਕੀ, ਹਾਂ, ਉਹਦੇ ਬਾਰੇ ਮੈਂ ਪਤਾ ਤੁਹਾਨੂੰ ਦੱਸਦੀ ਆ। ਆ ਦੀਦੀ ਮੇਰੀ ਰੋਟੀ ਖਾ ਰਹੀ ਹੈ।
ਮੈਂ ਦੀਦੀ ਨਾਲ ਵੀ ਮਿਲਾਉਣੀ ਹਾਂ, ਠੀਕ ਹੈ। ਪਹਿਲਾਂ ਨਾ ਮੈਂ ਉਹ ਬੜੇ ਭਤੀਜੇ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਠੀਕ ਹੈ। ਉਹ ਪਤਾ ਕੀ ਆ ਗੁਰਲੀਨ, ਜਿਹੜਾ ਮੇਰਾ ਬੜਾ ਭਤੀਜਾ ਹੈ ਨਾ, ਉਹ ਦੇਖ ਰਿਹਾ, ਦੇਖ ਰਿਹਾ, ਦੇਖ ਰਿਹਾ, ਦੇਖੋ ਆਪਾਂ ਤੁਹਾਨੂੰ ਦਿਖਾਉਂਦੇ ਆ। ਚਲੋ ਨਹੀਂ, ਆ ਦੇਖ, ਉਹ ਨਾ ਪਤਾ ਕੀ ਆ, ਉਹਦੀ ਆਪਾਂ ਤੁਹਾਨੂੰ ਇੱਕ ਸਪੈਸ਼ਲ ਗੱਲ ਦੱਸਦੇ ਆ। ਕਈ ਕਈ ਇਨਸਾਨ ਹੁੰਦੇ ਆ ਵੀ ਉਹਨਾਂ ਨੂੰ ਨਾ ਸਿਰਫ ਤਿਆਰ ਹੋ ਕੇ ਹੀ ਰੀਲਾਂ ਬਣਾਉਣੀਆਂ ਹੁੰਦੀਆਂ ਹੈ, ਵੀਡੀਓ ਬਣਾਉਣੀ ਹੁੰਦੀ ਆ, ਪਰ ਸਾਡਾ ਇੱਦਾਂ ਕੁਛ ਨਹੀਂ ਹੈਗਾ। ਅਸੀਂ ਜਿੱਦਾਂ ਹੈਗੇ ਅਸੀਂ ਉੱਦਾਂ ਦਿਖਣਾ ਚਾਹੁੰਦੇ ਆ। ਤੇ ਜਿਹੜਾ ਮੇਰਾ ਬੜਾ ਭਤੀਜਾ, ਇੱਕ ਮੇਰਾ ਬੜਾ ਭਤੀਜਾ ਹੋ ਗਿਆ ਤੇ ਹੋਰ ਵੀ ਮੇਰੀ ਲਾਈਫ 'ਚ ਕਿੰਨੇ ਜਣੇ ਇੱਦਾਂ ਦੇ ਆ ਜੋ ਨਾ ਸਿਰਫ ਮੈਂ ਨਹੀਂ ਬਣਾਉਣੀ ਵੀਡੀਓ, ਮੈਂ ਨਹੀਂ ਬਣਾਉਣੀ ਵੀਡੀਓ, ਮੇਰੀ ਵੀਡੀਓ ਨਾ ਬਣਾਇਓ। ਔਰ ਉਹ ਮਤਲਬ ਉਹ ਤਿਆਰ ਤਿਉਰ ਹੋ ਕੇ ਉਹਨਾਂ ਨੂੰ ਸ਼ੌਕ ਹੈ ਕਿ ਅਸੀਂ ਸੂਟ ਸਾਟ ਪਾ ਕੇ ਮਤਲਬ ਟਿਪ ਟੌਪ ਹੋ ਕੇ ਉਹ ਵੀਡੀਓ ਬਣਾਈਏ, ਠੀਕ ਆ। ਤੇ ਉਹੀ ਮੇਰੇ ਭਤੀਜੇ ਦਾ ਹਾਲ ਹੈ। ਔਰ ਰੀਲਾਂ ਬਥੇਰੀਆਂ ਬਣਾਉਂਦਾ ਹੈ ਤੇ ਕੈਮਰੇ ਅੱਗੇ ਆ ਨਹੀਂ ਰਿਹਾ, ਉਹਨੂੰ ਆਪਾਂ ਨੇ ਫੜ ਕੇ ਲਿਆਉਣਾ ਹੈ, ਠੀਕ ਆ। ਤੇ ਥੋੜ੍ਹੀ ਜਿਹੀ ਆਪਣੀ ਜਿਹੜੀ ਗਰਮੀ ਜਿਹੀ ਜਿਹੜੀ ਹੋਈ ਸੀ ਉਹ ਆਪਾਂ ਨੂੰ ਸੈੱਟ ਹੋ ਗਈ ਥੋੜ੍ਹਾ ਜਿਹਾ, ਹਨਾ। ਲੋ ਦੋਸਤੋ, ਮੇਰੀ ਦੀਦੀ ਨਾਲ ਵੀ ਮਿਲ ਲਓ, ਮੇਰੀ ਦੀਦੀ ਨਾਲ।
Hello guys.
Hello guys, ਭਾਬੀ ਨਾਲ ਵੀ ਮਿਲਣਾ ਦੋਸਤੋ। ਹੈਂ, ਭਾਬੀ ਵੀ ਫਿਰਦੀ ਹੈ। ਉਹ ਭਾਬੀ ਨੂੰ ਕੰਮੇ ਬਹੁਤ ਆ, ਕਿਆ ਕਰੀਏ। ਭਾਬੀ ਮੇਰੀ ਇੰਨੀ ਹੈਲਦੀ ਹੈ ਨਾ, ਕਿਆ ਦੱਸਾਂ ਤੁਹਾਨੂੰ। ਬੱਚਿਆਂ ਨੇ ਨਾ ਮੱਤ ਮਾਰੀ ਪਈ ਆ। ਤੇ ਗੁਰਲੀਨ ਆਪਣੀ ਰੋਟੀ ਖਾਣ ਲੱਗੀ ਆ। ਦੇਖੋ ਜੀ, ਇਹ ਆਪਣੀ ਰੋਟੀ ਵਾਲੀ ਪਲੇਟ ਆ, ਹਨਾ। ਅਸੀਂ ਚਾਵਲ ਵੀ ਬਣਾਏ ਸੀ ਕਿਉਂਕਿ ਬੱਚੇ ਚਾਵਲ ਖਾਂਦੇ ਆ ਖੁਸ਼ ਹੋ ਕੇ।
ਆ ਕੇ ਹਟੀ।
ਆ ਦੀਦੀ ਨੇ ਆਪਣੀ ਖਾ ਲਈ ਆਪਣੀ ਪਲੇਟ ਪਲੂਟ। ਮੈਂ ਹਲੇ ਸੋਚ ਰਹੀ ਹਾਂ ਮੈਂ ਖਾਂਦੀ ਹਾਂ, ਥੋੜਾ ਜਿਹਾ ਸੈੱਟ ਜਿਹਾ ਹੋ ਜਾ, ਬਾਹਰ ਤੋਂ ਆਏ ਆ ਬਹੁਤ। ਦੀਦੀ ਨੇ ਸਵੇਰੇ ਪਾਠ ਕਰ ਲਿਆ ਸੀ ਨਾ, ਹਨਾ। ਮੇਰੇ ਤੋਂ ਤਾਂ ਪਾਠ ਵੀ ਨਹੀਂ ਹੋਇਆ ਅੱਜ, ਰੱਬ ਦਾ ਨਾਮ ਨਹੀਂ ਲਿਆ।
ਅੱਜ ਤੇ ਪੂਰਾ ਦਿਨ ਚੱਲ ਰਿਹਾ ਸੀ ਸਾਹਿਬ ਦਾ ਪਾਠ ਕਰਿਆ ਕਰ।
ਹਾਂ ਦੀਦੀ ਕਹਿੰਦੀ ਨਹੀਂ, ਪਾਠ ਤੋਂ ਮੈਂ ਕਰਦੀ ਹਾਂ। ਪਹਿਲਾਂ ਮੈਂ ਉਹ ਖਤਮ ਕਰਨਾ ਨਾ ਜਿਹੜਾ ਆਪਣਾ ਸ਼ੁਰੂ ਕਰਿਆ ਹੋਇਆ ਸੈਂਚੀਆਂ। ਹਾਂ, ਉਹ ਮੇਰਾ ਇੱਕ ਪਾਰਟ ਰਹਿ ਗਿਆ, ਮੈਂ ਤਿੰਨ ਪਾਰਟ ਤੇ ਲਾਸਟ 'ਚ ਵਿੱਚ ਆ। ਤੋ ਉਹ ਆਪਾਂ ਆਪਸ 'ਚ ਡਿਸਕਸ਼ਨ ਕਹਿੰਦੇ ਪਾਠ ਕਰਨਾ ਕਿਸੇ ਨੂੰ ਦੱਸੀਦਾ ਨਹੀਂ ਹੁੰਦਾ। ਚਲੋ ਕੋਈ ਨਹੀਂ, ਇੰਨਾ ਕੁ ਤਾਂ ਦੱਸ।
ਨਹੀਂ, ਦੱਸਣਾ ਚਾਹੀਦਾ ਤਾਂ ਹੀ ਸਾਨੂੰ ਪਾਠ
ਹਾਂ, ਦੱਸਣਾ ਚਾਹੀਦਾ ਹੈ, ਰੱਬ ਦਾ ਨਾਮ ਲੈਣਾ ਚਾਹੀਦਾ। ਚਲੋ ਹੋਰ ਦੀਦੀ, ਹੋਰ ਕੁਛ? ਕੜਾ ਤਾਂ ਮੈਂ ਤੈਨੂੰ ਦੇ ਦਿੱਤਾ ਸੀ ਹਨਾ, ਅਸੀਂ ਇੱਕੋ ਸਾਈਜ਼ ਦੇ ਬਣਾਏ ਸੀ। ਦੇਖੋ ਦੋਸਤੋ, ਮੈਂ ਤੇ ਭੈਣਾਂ ਦੋਨੋਂ ਇੱਕੋ ਜਿਹੀਆਂ। ਚਲੋ ਦੋਸਤੋ, ਹੁਣ ਆਪਾਂ ਰੋਟੀ ਖਾ ਕੇ ਥੋੜਾ ਰੈਸਟ ਕਰੀਏ ਹਨਾ, ਬਹੁਤ ਨਾਲੇ ਥੋੜੇ ਗੱਪਾਂ ਗੁੱਪਾਂ ਹੋਰ ਮਾਰ ਲੈਂਦੇ ਆ। ਦੀਦੀ ਦਵਾਈ ਵੀ ਲੈ ਕੇ ਆਈ ਆ ਹਨਾ, ਹਨਾ। ਦਵਾਈਆਂ ਤਾਂ ਆਲਮੋਸਟ ਸਭ ਦੀਆਂ ਚੱਲਦੀਆਂ ਹੀ ਅੱਜ।
ਪਛਤਾਵਾ ਹੋ ਰਿਹਾ ਲਿਆ ਕੇ।
ਹਾਂ,
ਪਛਤਾਵਾ ਜਿਹਾ।
ਪਛਤਾਵਾ ਹੋ ਰਿਹਾ ਦਵਾਈਆਂ ਦਾ ਵੀ ਪਛਤਾਵਾ ਹੀ ਹੁੰਦਾ।
ਚਲੋ ਜੀ, ਠੀਕ ਹੈ ਜੀ, ਹੁਣ ਥੋੜੀ ਦੇਰ ਬਾਅਦ ਫਿਰ ਮਿਲਦੇ ਆਪਾਂ, ਵਲੌਗ ਦੀ ਸਮਾਪਤੀ ਕਰਦੇ ਵੀ ਆ ਜਾਓ ਜਲਦੀ। ਆਈਓ ਭਾਬੀ, ਜਲਦੀ ਆਓ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸ਼ਾਮ ਵਾਲੀ। ਸੋ ਦੋਸਤੋ, ਸ਼ਾਮ ਹੋ ਗਈ ਹੈ, ਅਸੀਂ ਬਾਹਰ ਆ ਚੁੱਕੇ ਹਾਂ। ਗੁਰਲੀਨ ਦੇਖਦੇ ਹਾਂ ਕੀ ਕਰਦੀ ਹੈ, ਹਨਾ? ਗੁਰਲੀਨ ਦਿਖਾ ਦਿੰਦੇ ਤੁਹਾਨੂੰ ਕੀ ਕਰਦੀ ਹੈ। ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਈਏ। ਵੈਸੇ ਤਾਂ ਮੈਂ ਇਕੱਲੀ ਹੋ ਜਾਂਦੀ ਹੁੰਦੀ ਹਾਂ ਐਕਟਿਵਾ ਤੇ, ਅੱਜ ਮੈਨੂੰ ਪੈਦਲ ਤੁਰਨੇ ਦਾ ਮੌਕਾ ਮਿਲ ਗਿਆ। ਮੈਨੂੰ ਵੀ ਬਿਠਾ ਲਾ। ਦੀਦੀ ਕਹਿ ਰਹੀ ਬਿੱਲੀ ਨੇ ਰਸਤਾ ਕੱਟ ਦਿਆ।
ਨਹੀਂ ਜੇ
ਦੋਸਤੋ, ਇਹ ਹੈ ਮੇਰੀ ਦੀਦੀ, ਫੈਟੀ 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 ਹੈ ਬਹੁਤ।
ਪੈਂਦੀ ਹੈ ਫਿਰ ਕਹਿੰਦੇ।
ਚਲੋ ਅਸੀਂ ਕਿਹੜਾ ਨਹੀਂ ਫੈਟੀ ਹੈ ਨਾ। ਦੀਦੀ ਨੇ ਪਤਾ ਕਿਹੜਾ ਸੂਟ ਪਾਇਆ ਹੋਇਆ?
ਕਾਟਨ ਦਾ ਹੀ ਹੈ।
ਦੀਦੀ ਨੇ ਜੁੱਤੀ ਲੈ ਕੇ ਆਣੀ ਸੀ ਨਾ ਦੀਦੀ? ਕਿਹੜੀ ਜੁੱਤੀ ਲੈ ਕੇ ਆਣੀ?
ਹੂੰ।
ਜਿਹੜੀ ਫਲੈਟ ਸੀ ਹਨਾ।
ਹੂੰ।
ਆਪਾਂ ਨੇ ਜਾਣਾ ਕਿਤੇ, ਪਰ ਦੱਸਣਾ ਨਹੀਂ ਕਿਤੇ ਜਾਣਾ।
ਅੱਜ ਥੋੜੀ ਜਾਊਗਾ।
ਨਹੀਂ ਨਹੀਂ, ਕਿ ਜਿੱਥੇ ਜਾਣਾ ਆਪਾਂ ਦੱਸਣਾ ਨਹੀਂ।
ਅੱਛਾ। ਓਕੇ।
ਕੋਈ ਚੀਜ਼ ਸਰਪ੍ਰਾਈਜ਼ ਵੀ ਹੁੰਦੀ ਆ। ਇਹ ਨਾ ਤਾਂ ਸੋਚਿਓ ਕਿ ਅਸੀਂ ਹਰ ਇੱਕ ਚੀਜ਼ ਦੱਸਦੇ ਹੁੰਦੇ ਆ। ਅਸੀਂ ਸਮਾਰਟ ਤਾਂ ਥੋੜੇ ਜਿਹੇ ਬਸ, ਥੋੜੇ ਜ਼ਿਆਦਾ ਨਹੀਂ ਹੈਗੇ ਹਨਾ। ਤੇ ਆਪਾਂ ਨੇ ਤਿਆਰੀ ਕਰਨੀ ਹੈ ਨਾ, ਹਨਾ?
ਹੂੰ।
ਅਮਰੂਦ ਲੱਗ
ਸੋ ਸੂਟ ਸਾਟ ਵੀ ਲੈ ਕੇ ਆਣੇ ਆ।
ਹੂੰ।
ਕੌਣ ਦੇਖ ਰਿਹਾ ਹੈ?
ਅਮਰੂਦ ਲੱਗੇ।
ਹੈਲੋ ਗਾਇਸ, ਕੋਈ ਚੱਕਰ ਨਹੀਂ, ਦੇਖੋ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਤੋ ਚੱਲੀਏ ਆਪਾਂ ਗੁਰਦੁਆਰਾ ਸਾਹਿਬ, ਠੀਕ ਆ? ਤੋ ਮੈਂ 1 ਮਿੰਟ 'ਚ ਆਈ।